ਮੈਂ ਮਨਜੀਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਰੰਗਲਾ ਬਤੌਰ ਡੀਪੀਡੀ ਪੋਸਟ ਤੇ ਮੈਂ ਕੰਮ ਕਰ ਰਿਹਾ ਸੀ ਸਰਕਾਰੀ ਹਦਾਇਤਾਂ ਅਨੁਸਾਰ ਮੇਰੀ ਜਿਹੜੀ ਡਿਊਟੀ ਆ ਡੀਏਵੀ ਸਕੂਲ ਲੜਕੇ ਉਥੇ ਲੱਗੀ ਆ ਔਰ ਮੈਂ ਨਕਲ ਦੇ ਵਰਕਲੋਡ ਕਰ ਰਿਹਾ ਉਥੇ ਪ੍ਰਾਈਵੇਟ ਸਕੂਲ ਪ੍ਰਿੰਸੀਪਲ 골ਡਨ ਦਾ ਉਹ ਆ ਕੇ ਤੁਹਾਨੂੰ ਨਕਲ ਮਰਵਾਉਣ ਦੇ ਵਿੱਚ ਮਤਲਬ ਉਤਸ਼ਾਹਿਤ ਕਰ ਰਿਹਾ ਸੀ ਜਦ ਕਿ ਇਹਦਾ ਵਿਰੋਧ ਕੀਤਾ ਆ ਵਿਰੋਧ ਉਪਰੰਤ ਉਹਨਾਂ ਨੇ ਨਾਲ ਗਾਲੀ ਗਲੋਚ ਕੀਤੀ ਆ ਸਾਡੇ ਵੱਲੋਂ ਮੰਗਿਆ ਕੀ ਸਰਕਾਰ ਕਹਿੰਦੀ ਆ ਵੀ ਬਿਲਕੁਲ ਨਕਲ ਬੰਦ ਹੋਣੀ ਚਾਹੀਦੀ ਆ ਅਸੀਂ ਸਰਕਾਰ ਦੇ ਨਾਲ ਆ ਪਰ ਸਾਡਾ ਸਹਿਯੋਗ ਕੀਤਾ ਜਾਵੇ ਜਿਹੜੇ ਆਪ ਮਤਲਬ ਕਿ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਤੇ ਹੈਵੀ ਹੁੰਦੇ ਆ ਤੁਹਾਨੂੰ 40 ਕਿਲੋਚ ਕਰਦੇ ਆ ਸਾਡੀ ਮਾਲੀ ਜਾਨ ਨੂੰ ਖਤਰਾ ਕਰਦੇ ਆ ਤੇ ਸਾਡਾ ਪਰਿਵਾਰ ਵੀ ਪ੍ਰਤੀ ਮਤਲਬਾ ਦਾ ਇਹਦੇ ਵਿੱਚ ਸਾਡੀ ਅਸੀਂ ਐਸਐਚਓ ਨੂੰ ਬੇਨਤੀ ਕੀਤੀ ਆ ਕਿ ਡੀਏਵੀ ਸਕੂਲ ਬॉय ਜਿਹੜਾ ਉੱਥੇ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਪੇਪਰ ਦੇ ਰਹੇ ਆ ਸਾਡੇ ਅਧਿਆਪਕ ਜਿਹੜੇ ਮਨਜੀਤ ਸਿੰਘ ਜੀ ਦਰੰਗਲੇ ਵਿਖੇ ਜਿਹੜੇ ਪੜਾਉਂਦੇ ਸੀ ਸੈਕੰਡਰੀ ਸਕੂਲ ਉਨਾਂ ਦੀ ਨਿਗਰਾਨਵਜ ਡਿਊਟੀ ਲੱਗੀ ਸੀ ਪਰ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਵਿਦਿਆਰਥੀ ਉੱਥੇ ਪੇਪਰ ਦੇ ਰਹੇ ਆ ਉਹਦੇ ਪ੍ਰਿੰਸੀਪਲ ਦਾ ਪਹਿਲੀ ਕੱਲ ਉੱਥੇ ਜਾਣਾ ਬਣਦਾ ਨਹੀਂ ਸੀ ਪਰ ਉਹਨਾਂ ਨੇ ਉਸ ਸੈਂਟਰ ਵਿੱਚ ਉਹਨਾਂ ਦਾ ਭਤੀਜਾ ਪੇਪਰ ਦੇ ਰਿਆ ਸੀ ਉਹਨੂੰ ਨਕਲ ਮਰਾਉਣ ਦੇ ਕਾਰਨ ਸਾਡੇ ਟੀਚਰ ਨੇ ਨਕਲ ਨਹੀਂ ਮਾਰ ਦਿੱਤੀ ਇਸ ਰੰਜਸ ਦੇ ਵਿੱਚ ਅੱਜ ਆਖਰੀ ਪੇਪਰ ਹੋਣ ਕਰਕੇ ਸਾਡੇ ਟੀਚਰ ਦੇ ਨਾਲ ਬਦਸੂਖੀ ਕੀਤੀ ਆ ਉਹਦੇ ਨਾਲ ਹਾਥੋਪਾਈ ਕੀਤੀ ਆ ਉਹਦੇ ਨਾਲ ਮਿਸਬੀਵ ਕੀਤਾ ਔਰ ਇਹਦਾਂ ਸਾਡੇ ਸਮੂਹ ਅਧਿਆਪਕਾਂ ਵਿੱਚ ਜिले 'ਚ ਰੋਸ ਹੈ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏ ਆਪਾਂ ਜਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੱਲ ਸੌਂ ਪਰ ਮਿਲਾਂਗੇ ਔਰ ਅਸੀਂ ਸਿੱਖਿਆ ਮੰਤਰੀ ਤੋਂ ਸਮੂਹ ਸਰਕਾਰ ਤੋਂ ਮੰਗ ਕਰਦੇ ਆਂ ਵਿਧਿਆਪਕ ਜਥੇਬੰਦੀਆਂ ਵੱਲੋਂ ਕਿ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ ਜਿਨ੍ਹਾਂ ਦੇ ਬੱਚੇ ਜਿਹੜੇ ਆ ਉਹ ਪ੍ਰਿੰਸੀਪਲ ਖੁਦ ਜਿਹੜੇ ਨਕਲ ਮਰਾਉਂ ਜਾਂਦੇ ਆ ਅਜਿਹੇ ਪ੍ਰਿੰਸੀਪਲਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸਾਡੇ ਅਧਿਆਪਕ ਨੂੰ ਇਨਸਾਫ ਦੇਣਾ ਚਾਹੀਦਾ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਰਦਰ ਦਾ ਬੇਟਾ ਹੈ ਉਹ ਪਲਸ 2 ਦੇ ਪੇਪਰ ਦੇ ਰਿਹਾ ਸੀਗਾ اور ਪੇਪਰ ਦੇਣ ਦੇ ਦੌਰਾਨ ਜਿਹੜਾ ਹੈਗਾ ਇਹਦੇ ਨਾਲ ਇੱਕ ਘਟਨਾ ਵਾਪਰੀ ਹੈ ਜਦੋਂ ਕਿ ਸਾਨੂੰ ਪਤਾ ਚੱਲਿਆ ਜਿਸ ਵੇਲੇ ਬੱਚਾ ਆਪਣਾ ਪੇਪਰ ਦੇ ਕੇ ਮੇਰੇ ਕੋਲ ਆਇਆ ਉਸ ਵੇਲੇ ਉਸ ਬੱਚੇ ਨੇ ਮੈਨੂੰ ਰੋ ਕੇ ਦੱਸਿਆ ਕਿ ਅੱਜ ਮੇਰੇ ਨਾਲ ਚਾਚੂ ਜੀ ਅੱਜ ਮੇਰੇ ਨਾਲ ਇਹ ਪ੍ਰੋਬਲਮ ਆਈ ਹੈ ਕਿ ਮੇਰੇ ਕੋਲ ਕੋਈ ਵੀ ਸਲਿੱਪ ਵੀ ਨਹੀਂ ਸੀਗੀ ਕਿਸੇ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਸੀਗੀ ਬਟ ਉੱਥੋਂ ਦਾ ਇੱਕ ਜਿਹੜਾ ਟੀਚਰ ਸੀਗਾ ਜਿਹੜਾ ਨਿਊਜ਼ੀਲੇਟਰ ਰੂਮ ਨੰਬਰ 2 ਦੇ ਵਿੱਚ ਲੱਗਾ ਹੋਇਆ ਸੀਗਾ ਉਸਨੇ ਉਹਦੇ ਜਿਹੜੇ ਅੰਦਰ ਬਾਡੀ ਪਾਰਟ ਦੇ ਵਿੱਚ ਇਨਰ ਸਾਈਡ ਤੋਂ ਜਿਹੜਾ ਹੈਗਾ ਟੱਚ ਕੀਤੇ ਆ ਔਰ ਬਾਰ-ਬਾਰ ਟੱਚ ਕਰਦੇ ਦੌਰਾਨ ਉਹਨੇ ਬੜੀ ਸ਼ਰਮ ਫੀਲ ਕੀਤੀ ਹੈ ਸਰ ਔਰ ਉਹਦੀ ਜਿਹੜੇ ਡਰੈਸ ਕੋਟ ਸਕੂਲ ਦਾ ਜਿਹੜਾ ਕੋਟ ਉਹਨੇ ਪਾਇਆ ਹੋਇਆ ਸੀਗਾ ਉਹ ਸਕੂਟ ਨੂੰ ਵੀ ਉਹਨੇ ਉਤਾਰ ਕੇ ਬਾਹਰ ਧੱਕ ਦਿੱਤਾ ਔਰ ਸਾਥੀ ਸਾਥ ਉਹਨਾਂ ਮਾਂ ਭੈਣ ਦੀਆਂ ਬਹੁਤ ਜ਼ਿਆਦਾ ਗਾਲਾਂ ਕਢੀਆਂ ਇਹੀ ਬੱਚਾ ਰੋਂਦਾ ਆ ਰਿਹਾ ਸੀਗਾ ਤੇ ਮੈਂ ਦੀ ਕੰਪਲੇਂਟ ਉੱਥੇ ਜਾ ਕੇ ਕੀਤੀ ਹੈ ਸਕੂਲ ਦੇ ਵਿੱਚ ਮੈਂ ਗਿਆ ਔਰ ਉਹਨੇ ਮੇਰੇ ਨਾਲ ਵੀ ਮਾੜਾ ਬਤਿਹਰਾ ਕੀਤਾ ਉਨੇ ਮੈਨੂੰ ਕਿਹਾ ਗੇਟ ਬੰਦ ਕਰ ਦਿਓ ਗੇਟ ਬੰਦ ਕਰ ਦਿਓ ਬਲਾਓ ਐਸਐਚਓ ਸਾਹਿਬ ਨੂੰ ਬਲਾਓ ਐਸਐਚਓ ਸਾਹਿਬ ਨੂੰ ਉੱਤੇ ਵੀ ਖਾਲੀ ক্লোਜ਼ ਕੀਤੀ ਉਹ ਆਪਣੀ ਗਲਤੀ ਮੰਨ ਨਹੀਂ ਰਿਹਾ ਇਸ ਕਰਕੇ ਮੈਂ ਆਪਣਾ ਬਿਆਨ ਤੁਹਾਨੂੰ ਇਹੀ ਕਹਿ ਕੇ ਦਰਜ ਕਰਾ ਸਾਡੇ ਕੋਲ ਦੋ ਅਲੱਗ-ਅਲੱਗ ਕੰਪਲੇਂਟਸ ਆਈਆਂ ਨੇ ਇੱਕ ਮਾਸਟਰ ਜਿਹੜੇ ਹੈਗੇ ਆ ਮਾਸਟਰ ਗੈਡਰ ਹੈਗਾ ਉਹਨਾਂ ਵੱਲੋਂ ਉਹਨਾਂ ਦੀ ਹਜਤਬੰਦੀ ਵੱਲੋਂ ਤੇ ਜਿਹੜੇ ਇੱਕ ਮਾਸਟਰ ਮਨਜੀਤ ਸਿੰਘ ਨੇ ਉਹਨਾਂ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਹੈ ਔਰ ਦੂਜੀ ਕੰਪਲੇਂਟ ਇਹ ਮਹਾਜਰ ਫੈਮਿਲੀ ਹੈ ਜਿਹਨਾਂ ਦੇ ਬੱਚੇ ਵੱਲੋਂ ਇੱਕ ਕੰਪਲੇਂਟ ਸਾਡੇ ਮਿਲੀ ਹੈ ਔਰ ਦੋਨਾਂ ਨੇ ਇੱਕ ਦੂਜੇ ਉੱਪਰ ਰ ਔਰ ਮੈਂ ਇਹ ਜਿਹੜੇ ਦੋਨੇ ਕੰਪਲੀਟ ਸੀ ਲੈ ਲਈਆਂ ਨੇ ਔਰ ਇਹਨਾਂ ਨੂੰ ਇਨਵੈਸਟੀਗੇਟ ਕਰਕੇ ਜੋ ਅਸਲੀ ਤੌਰ ਤੇ ਮਤਲਬ ਕਾਰਵਾਈ ਹੋਈ ਹੈ ਇਹ ਆਫਸਰ ਲਾਇਆ ਨਾ ਇਸ ਕੋਲ ਜਨ ਬੱਚੇ ਬੱਚੇ ਵਾਲਾ ਜਿਹੜਾ ਹੈ ਜਿਹੜੇ ਪਹਿਲਾਂ ਮਾਸਟਰਸ ਹੈ ਉਹ ਕਹਿ ਰਹੇ ਕਿ ਬੱਚੇ ਦੇ ਜਿਹੜੇ ਗਾਰਡੀਅਨ ਸੀਗੇ ਉਹਨਾਂ ਨੇ ਆ ਕੇ ਗਾਲੀ ਗਲੋਚ ਕੀਤਾ ਠੀਕ ਹੈ ਜਿਹੜੇ ਬੱਚੇ ਵਾਲਾ ਕੰਪਲੀਟ ਆ ਉਹ ਕਹਿੰਦੇ ਕਿ ਜਿਹੜੇ ਵੀ ਤਲਾਸ਼ੀ ਦੇ ਨਾਂ ਤੇ ਮੈਨੂੰ ਸੈਕਚੁਅਲੀ ਹਰਾਸ ਕੀਤਾ ਗਿਆ ਸੋ ਇਹ ਦੋਨੇ ਚੀਜ਼ਾਂ ਕਿਉਂਕਿ ਬੱਚੇ ਉੱਥੇ ਹੋਰ ਵੀ ਹੋਣਗੇ ਉਸ ਵੇਲੇ ਸੋ ਸਾਰਾ ਮੈਟਰ ਜਿਹੜਾ ਉਹ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਹੋਰੇ ਮੁਤਾਬਕ ਕਰਵਾਈ ਜਾਈ ਥੈਂਕ ਯੂ